ਕੀ ਮਾਜਰਾ ਜੀ ਜਿਹੜਾ ਤੁਸੀਂ ਅੱਜ ਆਏ ਜੇ ਇੱਥੇ ਪ੍ਰਤਾਪ ਸਿੰਘ ਵਾਲੇ, ਇਹ ਕਿਹੜਾ ਰੋਡ ਪੈਂਦਾ ਜਿੱਥੇ ਤੁਸੀਂ ਆਪਣਾ?
ਇਹ ਇਹ ਮਾਜਰਾ ਇਹ ਹੈ ਜੀ, ਸਕੂਲ ਰੋਡ ਆ ਇਹ, ਸਰਕਾਰੀ ਸਕੂਲ ਰੋਡ ਪਰਤਾਪ ਸਿੰਘ ਵਾਲਾ, ਜਿਹੜਾ ਕਿ ਗਊ ਧਾਮ ਨੂੰ ਜਾਂਦਾ ਵਾ।
ਹੂੰ।
ਉਸ ਰੋਡ ਤੇ ਅਸੀਂ ਖੜੇ ਆ। ਮੈਂ ਪੱਚੀ ਛੱਬੀ ਤਰੀਕ ਨੂੰ ਵੀ ਇੱਥੇ ਆਇਆ ਸੀਗਾ ਬਤੌਰ ਮੈਂਬਰ ਪੰਚਾਇਤ ਵਾਰਡ ਦਾ ਪਰਤਾਪ ਸਿੰਘ ਵਾਲਾ ਤੋਂ।
ਹੂੰ।
ਇਸ ਤੋਂ ਇਲਾਵਾ ਨਰੇਗਾ ਦਾ ਮੈਟ ਵੀ ਹੈਗਾ ਵਾ ਮੇਰੇ ਕੋਲ, ਜਿਹੜੀ ਕਿ ਤਕਰੀਬਨ ਚੌਦਾਂ ਜਾਂ ਪੰਦਰਾਂ ਦੇ ਕਰੀਬ ਲੇਬਰ ਜਿਹੜੀ ਆ ਕੰਮ ਕਰਦੀ ਆ। ਸਾਡੀ ਡਿਊਟੀ ਆ ਵੀ ਦਰਖਤਾਂ ਦੀ ਦੇਖਭਾਲ ਕਰਨੀ, ਨਵੇਂ ਬੂਟੇ ਲਗਾਉਣੇ, ਤੇ ਉਹ ਅਸੀਂ ਡਿਊਟੀ ਨਿਭਾ ਰਹੇ ਸੀਗੇ। ਸਾਨੂੰ ਪਤਾ ਲੱਗਾ ਵੀ ਇੱਥੇ ਜਿਹੜੇ ਪੁਰਾਣੇ ਦਰਖਤ ਸਾਡੇ ਲੱਗੇ ਹੋਏ ਸੀਗੇ, ਜਿਹੜੇ ਕਿ ਨਰੇਗਾ ਵੱਲੋਂ ਪੰਚਾਇਤ ਵੱਲੋਂ ਲਗਾਏ ਗਏ ਸੀ, ਪੰਦਰਾਂ ਵੀਹ ਸਾਲ ਪੁਰਾਣੇ ਉਹ ਦਰਖਤ ਸੀਗੇ, ਜਵਾਨ ਹੋਏ।
ਹੂੰ।
ਇੱਥੇ ਜਿਹੜੇ ਆ ਰੋਡ ਤੋਂ ਦਰਖਤ ਵੱਢ ਦਿੱਤੇ ਗਏ ਆ। ਮੈਂ ਆ ਕੇ ਦੇਖਿਆ ਮੌਕੇ ਦੀ ਵਾਰਦਾਤ ਤੇ, ਵਾਕਈ ਦਰਖਤ ਵੱਢੇ ਹੋਏ ਸੀਗੇ ਔਰ ਮੈਂ ਉਸ ਪੂਰੀ ਵਾਰਦਾਤ ਦੀ ਵੀਡੀਓ ਜਿਹੜੀ ਆ ਬਣਾਈ ਸੀਗੀ। ਵੀਡੀਓ ਬਣਾਉਣ ਤੋਂ ਬਾਅਦ ਮੈਂ ਉਹਦੀ ਇਤਲਾਹ ਜਿਹੜੀ ਆ ਆਪਣੇ ਇੰਚਾਰਜ ਮੈਡਮ ਨੂੰ ਵੀ ਭੇਜਤੀ ਸੀਗੀ, ਸਰਪੰਚ ਸਾਹਿਬ ਨੂੰ ਇਤਲਾਹ ਕਰਤੀ ਸੀ। ਮੇਰੇ ਨਾਲ ਮੈਂਬਰ ਪੰਚਾਇਤ ਜਸਵੰਤ ਕੌਰ ਵੀ ਮੇਰੇ ਨਾਲ ਸੀਗੇ, ਮੇਰੀ ਆ ਸਾਰੀ ਲੇਬਰ ਮੇਰੇ ਨਾਲ ਸੀ। ਉਸ ਤੋਂ ਬਾਅਦ ਅੱਜ ਮੈਂ ਜਦੋਂ ਇੱਥੇ ਮੌਕੇ ਤੇ ਆਇਆ, ਮੈਂ ਦੇਖਿਆ ਜੀ ਇੱਥੇ ਕੋਈ ਵੀ ਨਾ ਤਾਂ ਲੱਕੜ ਆ ਨਾ ਦਰਖਤ ਹੈ। ਜਦੋਂ ਮੈਂ ਆ ਕੇ ਇਹਨਾਂ ਨੂੰ ਪੁੱਛਿਆ ਗਿਆ, ਇੱਥੇ ਇੱਕ ਬੰਦਾ ਇਹਨਾਂ ਦਾ ਰੱਖਿਆ ਹੋਇਆ ਸੁਪਰਵਾਈਜ਼ਰ।
ਕਿੱਥੇ ਦਰਖਤ ਲੱਗੇ ਸੀ ਜੀ?
ਇੱਕ ਦਰਖਤ ਤਾਂ ਆਹ ਦੇਖੋ ਜੀ, ਆਹ ਲੱਗਿਆ ਸੀਗਾ।
ਅੱਛਾ, ਇਹ ਇੱਥੇ ਦਰਖਤ ਲੱਗਾ ਹੋਇਆ ਸੀ।
ਹਾਂਜੀ, ਇੱਕ ਇੱਥੇ ਦਰਖਤ ਲੱਗਾ ਹੋਇਆ ਸੀਗਾ, ਜਿਹੜਾ ਕਿ ਇੱਥੋਂ ਜੜੋਂ ਪੱਟ ਕੇ ਵੱਢ ਕੇ ਗਿਆ ਕਰ।
ਠੀਕ ਹੈ ਜੀ। ਹੋਰ ਹੋਰ ਕਿਹੜਾ ਦਰਖਤ ਹੈ ਜੀ ਇੱਥੇ ਲੱਗਾ ਸੀ ਜਿਹੜਾ ਇਹਨਾਂ ਨੇ ਪੱਟਿਆ?
ਆ ਜਾ ਹੋਰ ਦਰਖਤ ਉਹ ਗੇਟ, ਆਹ ਗੇਟ ਕੋਲ ਆ ਦੇਖੋ ਟੋਆ ਪੱਟਿਆ ਹੋਇਆ ਜੀ।
ਇਹ ਵਾਲਾ ਜੀ?
ਇੱਥੇ ਵੀ ਸੀਗਾ ਜੀ ਇੱਕ ਦਰਖਤ, ਉਹ ਕਾਰਨਰ ਤੇ ਸੀਗਾ ਜਿੱਥੇ ਉਹ ਮਿੱਟੀ ਦਾ ਢੇਰ ਪਿਆ।
ਇਹਨਾਂ ਨੇ ਕੋਈ ਮਨਜ਼ੂਰੀ ਮਨਜ਼ਾਰੀ ਲਈ ਸੀ ਕਿ ਨਹੀਂ ਜੀ?
ਇਹ ਜੀ ਨਾ ਤਾਂ ਇਹਨਾਂ ਨੇ ਕੋਈ ਮਨਜ਼ੂਰੀ ਲਿੱਤੀ ਹੈ, ਨਾ ਹੀ ਕੋਈ ਪੰਚਾਇਤ ਵੱਲੋਂ ਕੋਈ ਮਤਾ ਪਾਇਆ ਗਿਆ ਸੀਗਾ।
ਹੂੰ ਹੂੰ। ਠੀਕ ਹੈ ਜੀ।
ਠੀਕ ਹੈ ਜੀ, ਮੈਂ ਬਤੌਰ ਮੈਂਬਰ ਪੰਚਾਇਤ ਆ, ਜੇ ਮਤਾ ਪਿਆ ਹੁੰਦਾ ਤਾਂ ਮਤਲਬ ਮੇਰੀ ਨੌਲੇਜ 'ਚ ਹੁੰਦਾ।
ਇੱਕ ਦਰਖਤ ਆ ਜੀ ਹੈਂ।
ਇੱਕ ਦਰਖਤ ਆ ਜੀ।
ਇੱਕ ਉਹ ਉੱਥੇ ਵੀ ਹੈ।
ਹੁਣ ਅੱਜ ਜਿਹੜਾ ਜ਼ਿਕਰਯੋਗ ਗੱਲ ਇਹ ਹੋਈ ਕਿ ਜਦੋਂ ਮੇਰੇ ਵੱਲੋਂ ਆ ਕੇ ਇਹ ਪੁੱਛਿਆ ਗਿਆ, ਮੇਰੇ ਨਾਲ ਪੰਦਰਾਂ ਜਣੇ ਹੋਰ ਆ, ਕਿ ਵੀ ਉਹ ਦਰਖਤ ਜਿਹੜੇ ਕੱਟੇ ਸੀਗੇ ਉਹ ਕਿੱਥੇ ਆ, ਤਾਂ ਅੱਗੋਂ ਇਹਨਾਂ ਦਾ ਜਵਾਬ ਇਹ ਸੀਗਾ ਜੀ ਸਾਨੂੰ ਨਹੀਂ ਪਤਾ।
ਹੂੰ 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 ਹੂੰ
ਮੈਨੂੰ ਇਹਨਾਂ ਨੇ ਰਿਸ਼ਵਤ ਦੇਣ ਦੀ ਵੀ ਕੋਸ਼ਿਸ਼ ਕੀਤੀ, ਅੱਗੋਂ ਇਹਨਾਂ ਨੇ ਮੈਨੂੰ ਧਮਕੀਆਂ ਵੀ ਦਿੱਤੀਆਂ ਕਿ ਵੀ ਜੋ ਵੀ ਇੱਥੇ ਤੁਸੀਂ ਕਾਰਵਾਈ ਕਰਨ ਦੀ ਕੋਸ਼ਿਸ਼ ਕਰੋਗੇ, ਉਹਦਾ ਤੁਹਾਨੂੰ ਅੰਜਾਮ ਜਿਹੜਾ ਭੁਗਤਣਾ ਪਏਗਾ। ਸਾਡੇ ਜਿਹੜੇ ਮਾਲਕਾਂ ਦੀ ਪਹੁੰਚ ਬਹੁਤ ਉੱਚੀ ਹੈ, ਬਹੁਤ ਦੂਰ ਤੱਕ ਆ, ਤੁਸੀਂ ਸਾਡਾ ਕੁਝ ਨਹੀਂ ਕਰ ਸਕਦੇ। ਠੀਕ ਹੈ ਜੀ।
ਕੀ ਨਾਮ ਉਹਦਾ ਜਿਹਨੇ ਧਮਕੀ ਦਿੱਤੀ ਤੁਹਾਨੂੰ?
ਉਹ ਆਪਣਾ ਨਾਮ, ਉਹ ਜਿਹੜਾ ਇੱਥੇ ਸੁਪਰਵਾਈਜ਼ਰ ਹੈ ਇਹਨਾਂ ਦਾ ਰੱਖਿਆ ਹੋਇਆ, ਉਹ ਗੁੰਡਾ ਟਾਈਪ ਬੰਦਾ।
ਹੂੰ। ਅੱਛਾ।
ਠੀਕ ਹੈ ਜੀ। ਉਹਦਾ ਨਾਮ ਨਾ ਤਾਂ ਆਪਣਾ ਨਾਮ ਦੱਸ ਰਿਹਾ, ਨਾ ਉਹ ਮਾਲਕਾਂ ਦਾ ਨਾਮ ਦੱਸ ਰਿਹਾ ਤੇ ਨਾ ਹੀ ਕੋਈ ਸਾਨੂੰ ਉਹਨਾਂ ਦਾ ਕੰਟੈਕਟ ਨੰਬਰ ਦੇ ਰਿਹਾ।
ਹੂੰ।
ਸਾਨੂੰ ਤਿੰਨ ਦਿਨ ਹੋ ਗਏ ਕੋਸ਼ਿਸ਼ ਕਰਦਿਆਂ ਨੂੰ, ਉਲਟਾ ਸਾਨੂੰ ਧਮਕੀਆਂ ਦੇ ਰਹੇ ਆ, ਸਾਡੇ ਗਲ ਪੈਣ ਦੀ ਕੋਸ਼ਿਸ਼ ਕੀਤੀ ਅੱਜ।
ਠੀਕ ਹੈ ਜੀ। ਕਿੱਥੇ ਹੋਇਆ ਹੈ?
ਕਿਉਂਕਿ ਅੰਦਰ ਮੈਨੂੰ ਨਹੀਂ ਪਤਾ ਕਿ ਕਰੀਬ ਦਸ, ਪੰਦਰਾਂ, ਵੀਹ ਇਹਨਾਂ ਦੇ ਬੰਦੇ ਜਿਹੜੇ ਆ, ਪ੍ਰਵਾਸੀ ਲੇਬਰ ਵੀ ਲੱਗੀ ਹੋਈ ਹੈ।
ਕਿੱਥੇ?
ਹੋ ਸਕਦਾ ਇਹ ਮੇਰੇ ਤੇ ਖ- ਕਿਸੇ ਵੀ ਟਾਈਮ ਕੋਈ ਹਮਲਾ ਵੀ ਕਰ ਸਕਦੇ ਸੀ। ਜਿਸ ਹਿਸਾਬ ਨਾਲ ਇਹਨਾਂ ਨੇ ਅੱਜ ਮੇਰੇ ਨਾਲ ਵਿਹਾਰ ਕੀਤਾ, ਇਹ ਮੇਰੇ ਤੇ ਹਮਲਾ ਕਰ ਸਕਦੇ ਸੀ।
ਠੀਕ ਹੈ ਜੀ। ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਹੁਣ ਇਹ ਕਹਿਣਾ ਚਾਹੂੰਗਾ ਕਿ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੂੰਗਾ, ਪੰਚਾਇਤ ਨੂੰ ਵੀ ਕਹਿਣਾ ਚਾਹੂੰਗਾ ਕਿ ਸਕੂਲ ਰੋਡ ਤੋਂ ਆਹ ਜਿਹੜੀ ਬਿਲਡਿੰਗਾਂ ਬਣ ਰਹੀਆਂ ਵਾ ਇੱਥੇ ਤੱਕ, ਔਰ ਅੱਗੇ ਕੋਈ ਰਿਹਾਇਸ਼ ਨਹੀਂ ਹੈ ਇਸ ਰੋਡ ਦੇ ਉੱਤੇ, ਅੱਗੇ ਤੱਕ ਕੋਈ ਰਿਹਾਇਸ਼ ਨਹੀਂ ਹੈ। ਤੁਸੀਂ ਕੈਮਰਾ ਮਾਰ ਕੇ ਦੇਖ ਸਕਦੇ ਹੋ। ਠੀਕ ਹੈ ਜੀ। ਤਾਂ ਸਕੂਲ ਰੋਡ ਤੋਂ ਇਹਨਾਂ ਦੀ ਬਿਲਡਿੰਗ ਤੱਕ ਸੌ ਫੁੱਟ ਦੇ ਕਰੀਬ ਜਿਹੜਾ ਸੀਵਰੇਜ ਪਾਇਆ ਗਿਆ ਵਾ, ਜਿਹਦੀ ਕਿ ਪਾਈਪ ਜਿਹੜੀ ਹੈ, ਪਾਈਪ ਲਾਈਨ ਬਾਰਾਂ ਇੰਚੀ ਚੌੜੀ ਜਿਹੜੀ ਪਾਈਪ ਲਾਈਨ ਪਾਈ ਗਈ ਆ, ਵਿੱਚ ਦੋ ਹੌਦੀਆਂ ਬਣਾਈਆਂ ਗਈਆਂ।
ਹੂੰ।
ਇਹਦੇ ਬਾਰੇ ਜਦੋਂ ਮੈਂ ਪੁੱਛਿਆ ਤਾਂ ਇਹਨਾਂ ਨੇ ਜਿਹੜਾ ਮੈਨੂੰ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ। ਇਹਦਾ ਵੀ ਜਿਹੜਾ ਨਾ ਤਾਂ ਕੋਈ ਮਤਾ ਪਾਇਆ ਗਿਆ ਤੇ ਨਾ ਹੀ ਕੋਈ ਕਿਸੇ ਤੋਂ ਮਨਜ਼ੂਰੀ ਲਿੱਤੀ ਗਈ ਆ। ਮੇਰੀ ਨੌਲੇਜ 'ਚ ਨਹੀਂ ਆ ਵੀ ਇਹਦੀ ਕੋਈ ਗ੍ਰਾਂਟ ਆਈ ਹੋਊਗੀ। ਵੀ ਇਹ ਜਿਹੜਾ ਵਾ ਸੜਕ ਪੱਕੀ ਬਣੀ ਹੋਈ ਸੀ, ਲੁੱਕ ਵਾਲੀ ਸੜਕ, ਜਿਹੜੀ ਕਿ ਪੱਟ ਕੇ ਸਰਕਾਰੀ ਸੜਕ ਨੂੰ ਇਹ ਸੀਵਰੇਜ ਪਾਇਆ ਗਿਆ, ਜਿਹਦੀ ਕੋਈ ਮਨਜ਼ੂਰੀ ਨਹੀਂ ਹੈ, ਕੋਈ ਮਤਾ ਨਹੀਂ ਹੈ ਜੀ, ਕੁਛ ਨਹੀਂ ਹੈ
ਚਾਹੋਗੇ ਇਹਨਾਂ ਨੇ ਦਰਖਤ ਪੱਟੇ ਆ ਤੁਸੀਂ?
ਬਹੁਤ ਵੱਡਾ ਗੁਨਾਹ ਕੀਤਾ ਜੀ ਇਹਨਾਂ ਨੇ, ਪੁੱਛਿਆ ਨਹੀਂ ਸਾਥੋਂ, ਆਪਦੀ ਮਰਜ਼ੀ ਨਾਲ ਦਰਖਤ ਪੱਟੇ ਆ।
ਇਹਦੇ ਬਾਰੇ ਮੈਨੂੰ ਕੋਈ।
ਬਾਕੀ ਭਾਜੀ ਨੇ ਇਹਨਾਂ ਨੇ ਬਹੁਤ ਬਹਿਸ ਵਸਈਆ ਕੀਤਾ ਜਿਹੜਾ ਇਹਨਾਂ ਦਾ ਬੰਦਾ ਵਾ। ਉਹ ਕਹਿੰਦਾ ਸੀ ਵੀ ਪੈਸੇ ਲੈ ਲੈਣੇ, ਅੱਧੇ ਮੈਨੂੰ ਦੇ ਦਿਓ।
ਠੀਕ ਹੈ ਜੀ।
ਇਹ ਕਹਿੰਦੇ ਵੀ ਨਹੀਂ, ਅਸੀਂ ਪੈਸੇ ਨਹੀਂ ਲੈਣੇ, ਅਸੀਂ ਦਰਖਤਾਂ ਦੇ ਦਰਖਤ ਹੀ ਲੈਣੇ ਆ।
ਠੀਕ ਹੈ ਜੀ। ਤੁਸੀਂ ਕੀ ਕਹਿਣਾ ਚਾਹੋਗੇ, ਇਹ ਗੱਲ ਚੰਗੀ ਕੀਤੀ?
ਹਾਂਜੀ ਵੀਰ ਜੀ, ਬਹੁਤ ਗਲਤ ਕੀਤਾ ਇਹਨਾਂ ਨੇ। ਅਸੀਂ ਪੇੜ ਲਾਉਨੇ ਆ ਨਾ, ਅਸੀਂ ਲਾਉਨੇ ਆ, ਅਸੀਂ ਦੇਖਭਾਲ ਕਰਨ ਵਾਸਤੇ ਲਾਉਨੇ ਆ, ਹਨਾ, ਠੀਕ ਹੈ ਨਾ।
ਹੂੰ। ਇਹ ਕਿੱਡੇ ਕਿੱਡੇ ਵੱਡੇ ਪੇੜ ਸੀ ਇਹ?
ਪੇੜ ਬਹੁਤ ਵੱਡੇ ਵੱਡੇ ਸੀਗੇ, ਪੰਦਰਾਂ ਪੰਦਰਾਂ ਸਾਲ ਤੋਂ ਲੱਗੇ ਹੋਏ ਆ ਪੇੜ, ਵੱਡੇ ਵੱਡੇ ਪੇੜ ਸੀ, ਵੀਹ ਸਾਲ ਦੇ ਗੇੜ ਹੋਣ ਵਾਲੇ ਆ।
ਅੱਛਾ।
ਤੇ ਇਹਨਾਂ ਨੇ ਹੁਣ ਪੱਟ ਕੇ, ਇਹ ਕਹਿੰਦੇ ਮਾਲਕ ਨੇ ਕਿਹਾ ਸੀ, ਸਾਡੇ ਮਾਲਕ ਦੇ ਕਹਿਣੇ ਤੇ ਪੱਟਿਆ ਸੀ।
ਇਹ ਤੁਸੀਂ ਇਹ ਇਹ ਜਿਹੜੇ ਉਹਨਾਂ ਦੇ ਬੂਹੇ ਮੂਹਰੇ ਲੱਗੇ ਨੇ ਪੇੜ, ਉਹ ਕਹਿ ਸਕਦੇ ਸਾਡੇ ਬੂਹੇ ਮੂਹਰੇ ਲੱਗੇ ਸੀ ਪਰ ਤਾਂ ਪੱਟੇ ਆ?
ਬਦਮਾਸ਼ੀ ਦਿਖਾ ਰਹੇਗਾ ਧਮਕੀਆਂ। ਹਾਂਜੀ, ਨਹੀਂ ਕਹਿ ਸਕਦੇ ਆ ਜੀ, ਬਿਲਕੁਲ ਕਰ ਵੀ ਸਕਦੇ ਆ, ਲੇਕਿਨ ਉਸ ਤੋਂ ਪਹਿਲਾਂ ਮਨਜ਼ੂਰੀ ਲੈਣੀ ਪੈਂਦੀ ਹੈ ਜੀ।
ਹਾਂਜੀ। ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ। ਮਤੇ ਪਾਏ ਜਾਂਦੇ ਆ ਬਕਾਇਦਾ, ਉਹਦੀ ਅਹ, ਦਫ਼ਤਰ ਤੋਂ, ਬੀਡੀਓ ਸਾਹਿਬ ਤੋਂ ਮਨਜ਼ੂਰੀ ਲੈਣੀ ਪੈਂਦੀ ਆ, ਫਿਰ ਉਹਨੂੰ ਆਪਾਂ ਕੁਝ ਕਰ ਸਕਦੇ ਆ। ਅਦਰਵਾਈਜ਼ ਆਪਾਂ ਬਿਨਾਂ ਕਿਸੇ ਤੋਂ ਪੁੱਛੇ ਗਿੱਛੇ ਜਾਂ ਮਨਜ਼ੂਰੀ ਤੋਂ ਬਿਨਾਂ ਨਹੀਂ ਕੁਝ ਕਰ ਸਕਦੇ।